ਹਾਂਜੀ, ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਕਿੱਦਾਂ, ਠੀਕ ਠਾਕ ਹੋ? ਚੜ੍ਹਦੀ ਕਲਾ। ਅੱਛਾ ਬਾਈ, ਬਹੁਤ ਸਾਰੇ ਵੀਰਾਂ ਦੇ ਸੀਗੇ ਕੁਐਸਚਨ ਕਿ ਜਿਹੜੇ ਅੰਡੇ ਨਹੀਂ ਜਾਨਵਰ ਪ੍ਰੋਪਰ ਲਾਉਂਦੇ, ਜੇ ਲਾਉਂਦੇ ਆ ਤਾਂ ਕੱਚੇ ਆ। ਵੀਰੇ, ਜਾਨਵਰਾਂ ਨੂੰ ਨਾ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਇਹ ਲਗਾਤਾਰ ਦਿਆ ਕਰੋ, ਬੰਦ ਨਾ ਕਰਿਆ ਕਰੋ। ਜੋੜੇ ਲਾਉਣ ਤੋਂ ਪਹਿਲਾਂ, ਜਿਵੇਂ ਹੁਣ ਜਿਹੜੇ ਭਰਾਵਾਂ ਨੂੰ ਪ੍ਰੋਬਲਮ ਆ ਰਹੀ ਹੈ ਵੀਰ ਜੀ, ਜਿਹੜੇ ਅੰਡੇ ਹੁੰਦੇ ਆ ਆਪਾਂ ਖਾਂਦੇ ਇਹਨਾਂ ਦੇ ਛਿਲਕੇ, ਕੋਲਾ, ਜਿਵੇਂ ਆਪਾਂ ਚੁੱਲ੍ਹੇ ਚਾਲੇ 'ਚ ਅੱਗ ਮਚਾਉਂਦੇ ਹਾਂ, ਵਿੱਚ ਕੋਲਾ ਰਹਿ ਜਾਂਦਾ ਲੱਕੜਾਂ ਦਾ, ਉਹ ਲੈ ਲੈਣਾ, ਸਲੇਟੀਆਂ ਲੈ ਲੈਣੀਆਂ ਜੀ, ਠੀਕ ਹੈ ਜੀ। ਅਤੇ ਪਿੱਲੀ ਇੱਟ ਪੁਰਾਣੀ ਲੈਣੀ ਆ, ਨਵੀਂ ਨਹੀਂ ਇੱਟ ਲੈਣੀ। ਨਵੀਆਂ ਜਿਹੜੀਆਂ ਅੱਜ ਕੱਲ੍ਹ ਇੱਟਾਂ, ਇਹਨਾਂ ਦੇ ਵਿੱਚ ਬਾਈ ਜੀ ਨੂਣ ਜ਼ਿਆਦਾ ਹੁੰਦਾ, ਸਾਲਟ ਬਹੁਤ ਜ਼ਿਆਦਾ ਪਾਉਂਦੇ ਆ। ਕੋਈ ਪੁਰਾਣਾ ਮਕਾਨ ਕਿਸੇ ਨੇ ਢਾਇਆ ਹੈ ਨਾ, ਤਾਂ ਉੱਥੋਂ ਇੱਟਾਂ ਤੁਸੀਂ ਚੱਕ ਲਿਆਓ, ਪੰਜ ਚਾਰ ਲਿਆ ਕੇ ਜ਼ਰੂਰ ਰੱਖੋ ਘਰੇ ਅਤੇ ਇੱਕ ਇੱਟ ਨੂੰ ਪਾਣੀ ਦੇ ਵਿੱਚ ਡੁਬੋ ਦਿਓ, ਇੱਕ ਦਿਨ ਪਈ ਰਹਿਣ ਦਿਓ, ਕੋਈ ਗੱਲ ਨਹੀਂ। ਦੂਜੇ ਦਿਨ ਨੂੰ ਉਹਨੂੰ ਕੁੱਟ ਲਓ, ਕੁੱਟ ਕੇ ਥੋੜ੍ਹੀ ਬਹੁਤ ਬਰੀਕ ਕਰ ਲੈਣੀ ਆ। ਅਤੇ ਵੀਰੇ ਸਾਰੀਆਂ ਚੀਜ਼ਾਂ ਨਾ, ਯਾਨੀ ਕਿ ਜਾਨਵਰ ਜਿਵੇਂ ਜਿੰਨਾ ਕੁ ਚੁੱਗ ਸਕਦੇ ਆ ਉਨਾ ਕੁ ਬਰੀਕ ਚੂਰਾ ਕਰਕੇ ਅਤੇ ਇਹਨਾਂ ਨੂੰ ਤੁਸੀਂ ਰੱਖੋ ਜਾਨਵਰਾਂ ਨੂੰ, ਠੀਕ ਹੈ। ਜੋੜੇ ਲਾਉਣ ਤੋਂ ਪਹਿਲਾਂ ਘੱਟੋ ਘੱਟ ਡੇਢ ਦੋ ਮਹੀਨੇ ਪਹਿਲਾਂ ਇਹ ਪਾਉਣਾ ਸਟਾਰਟ ਕਰ ਲਓ। ਹੰਡਰਡ ਪਰਸੈਂਟ ਵੀਰੇ ਆਂਡੇ ਵੀ ਦੇਣਗੇ ਜਾਨਵਰ, ਠੀਕ ਆ, ਅਤੇ ਤੁਹਾਡੇ ਜਿਹੜੇ ਹੈਗੇ ਨੇ ਉਹ ਫੋਕੇ ਵੀ ਨਹੀਂ ਹੋਣਗੇ, ਕੱਚੇ ਨਹੀਂ ਨਿਕਲਣਗੇ। ਅਤੇ ਜਿਹੜੇ ਭਰਾਵਾਂ ਨੂੰ ਜ਼ਿਆਦਾ ਪ੍ਰੋਬਲਮ ਆਈ ਹੋਈ ਆ, ਉਹ ਵੀਰੇ ਸਾਰੇ ਟਰੀਟਮੈਂਟ ਦੇ ਨਾਲ ਫੋਲਿਕ ਐਸਿਡ ਆਉਂਦੀ ਆ ਗੋਲੀ, ਫੋਲਿਕ ਐਸਿਡ, ਠੀਕ ਹੈ ਜੀ। ਉਹ ਜਿਵੇਂ ਅੱਧੀ ਗੋਲੀ ਸੁਬਾਹ, ਠੀਕ ਹੈ ਜੀ, ਜਿਵੇਂ ਦਾਣਾ ਪਾਣੀ ਪਾ ਦਿੰਦੇ ਆ ਜਾਨਵਰਾਂ ਨੂੰ, ਅਤੇ ਦੋ ਗੋਲੀਆਂ ਦਾ ਯਾਨੀ ਕਿ ਚਾਰ ਦਿਨਾਂ ਦੇ ਵਿੱਚ ਅੱਧੀ ਅੱਧੀ ਗੋਲੀ ਦੇ ਕੇ ਅਤੇ ਉਹਦਾ ਕੋਰਸ ਕਰਾ ਦਿਓ ਤੁਸੀਂ। ਤੜਕੇ ਜੋ ਦਾਣਾ ਦੂਣਾ ਪਾ ਦਿੰਦੇ ਹੋ, ਉਹ ਤੋਂ ਬਾਅਦ ਦੇ ਵਿੱਚ ਅੱਧੀ ਗੋਲੀ ਦੇ ਦਿਓ ਅਤੇ ਵੀਰੇ ਹੰਡਰਡ ਪਰਸੈਂਟ ਤੁਹਾਡੇ ਜਾਨਵਰ ਹੈ ਜਿਹੜੇ ਜਿਨ੍ਹਾਂ ਦੇ ਰੁਕੇ ਵੀ ਹੋਏ ਆ ਅਤੇ ਉਹ ਆਹ ਗੋਲੀ ਯੂਜ਼ ਕਰ ਸਕਦੇ ਆ। ਨਹੀਂ ਤਾਂ ਕੀ ਹੁੰਦਾ ਕਿ ਪੰਦਰਾਂ ਵੀਹ ਦਿਨ, ਮਹੀਨਾ ਆਪਾਂ ਵੀਰੇ ਕੈਲਸ਼ੀਅਮ ਪਾਉਂਦੇ ਹਾਂ, ਉਹ ਤੋਂ ਬਾਅਦ 'ਚ ਆਪਾਂ ਜੋੜਾ ਲਾ ਦਿੰਦੇ ਹਾਂ। ਵੀਰੇ ਚਾਰ ਚਾਰ ਪੰਜ ਪੰਜ ਮਹੀਨਿਆਂ ਬਾਅਦ ਜਾ ਕੇ ਚੀਜ਼ਾਂ ਵਰਕ ਕਰਦੀਆਂ, ਠੀਕ ਆ। ਅਤੇ ਬਾਕੀ ਆਪਣੇ ਵੀਰ ਦਾ ਸੀਗਾ ਕੁਐਸਚਨ ਵੀ ਪਹਿਲੇ ਦਿਨ ਜਾਨਵਰ ਪਾਣੀ ਨੂੰ ਵੀ ਆਉਂਦੇ ਆ, ਦੂਜੇ ਦਿਨ ਪਾਣੀ ਨੂੰ ਵੀ ਨਹੀਂ ਝਾਕਦੇ। ਵੀਰੇ ਉਹਦਾ ਚੱਕਰ ਪਤਾ ਕੀ ਆ? ਪਹਿਲੇ ਦਿਨ ਜਿਹੜੀ ਅੱਜ ਕੱਲ੍ਹ ਗੇਮ ਚੱਲਦੀ ਆ, ਰਿਹਾਇਸ਼ 'ਤੇ ਚੱਲਦੀ ਆ, ਜਿਹੜੀ ਦੁਸਰ ਵਾਲੀ ਗੇਮ ਆ। ਅਤੇ ਜਦੋਂ ਵੀਰੇ ਦੁਸਰ ਜਿਹੜੀ ਮੁੜਦੀ ਆ ਨਾ, ਦੁਸਰ ਵੀਰੇ ਗੋਲੀ ਤੋਂ ਬਿਨਾਂ ਨਹੀਂ ਮੁੜਦੀ, ਠੀਕ ਹੈ, ਉਹਨਾਂ ਨੂੰ ਲਾਉਣੀ ਪੈਂਦੀ ਆ, ਠੀਕ ਹੈ ਵੀਰੇ। ਅਤੇ ਫਿਰ ਜਦੋਂ ਵੀਰੇ ਉਹ ਲੱਗੀ ਹੁੰਦੀ ਆ ਅਤੇ ਉਦੋਂ ਪਾਣੀ ਵਾਲੇ ਪਾਸੇ ਨੂੰ ਕਿ ਉਹਨਾਂ ਦੀਆਂ ਵੈਸੇ ਲੱਤਾਂ ਨਹੀਂ ਖੁੱਲ੍ਹਦੀਆਂ। ਬਾਕੀ ਤੁਸੀਂ ਆਪ ਸਿਆਣੇ ਆ, ਲੋਕਾਂ ਦੇ ਧੀ ਪੁੱਤ ਸਿਆਣੇ ਆ, ਠੀਕ ਹੈ। ਅਤੇ ਇਹਦੇ ਵਿੱਚ ਬਹੁਤ ਸਾਰੀਆਂ ਤਰ੍ਹਾਂ ਦੀਆਂ ਮੈਡੀਸਨ ਹੈਗੀਆਂ ਵੀਰੇ, ਉਹ ਆਪਾਂ ਮੈਂ ਸ਼ੇਅਰ ਨਹੀਂ ਕਰਦਾ, ਨਾ ਮੈਂ ਸ਼ੇਅਰ ਕਰਨੀ ਆ ਕਿਸੇ ਭਰਾ ਨਾਲ। ਐਵੇਂ ਜਾਨਵਰ ਲਾ ਲਾ ਕੇ ਕਹਿਰ ਦੇ ਵਿੱਚ ਹੀ ਚੱਕਰ ਚਲਾਈ ਜਾਣਗੇ। ਮੁਨੱਕੇ ਦੇ ਵਿੱਚ ਵੀ ਲੱਗਦੀ ਹੈ ਵੀਰੇ, ਠੀਕ ਹੈ ਜੀ। ਜਿਹੜੀ ਆਪਣਾ ਮੱਖੀਆਂ ਦਾ ਛੱਤਾ ਹੁੰਦਾ, ਉਹਦਾ ਜਦੋਂ ਸ਼ਹਿਦ ਜਿਹਾ ਵਿੱਚੋਂ ਨਿਕਲ ਜਾਂਦਾ, ਉਹ ਉੱਪਰਲਾ ਪਾਸਾ ਹਾਰਡ ਰਹਿ ਜਾਂਦਾ, ਉਹਦੇ ਵਿੱਚ ਵੀ ਲੱਗਦੀ ਆ। ਫੋਇਲ ਪੇਪਰ ਜਿਹੜਾ ਰੋਟੀ ਲਪੇਟਣ ਵਾਲਾ ਪੇਪਰ ਹੁੰਦਾ, ਉਹਦੇ 'ਚ ਵੀ ਲੱਗਦੀ ਆ, ਆਟੇ 'ਚ ਵੀ ਲੱਗਦੀ ਆ, ਠੀਕ ਹੈ। ਅਤੇ ਬਦਾਮਾਂ ਦੇ ਛਿਲਕਿਆਂ 'ਚ ਵੀ ਲੱਗਦੀ ਆ। ਅੱਡੋ ਅੱਡੀ ਤਰੀਕੇ ਆ ਹਰ ਬੰਦੇ ਦਾ ਵੀ ਕਿਹੜੀ ਡੋਜ਼ ਦੇ ਉੱਤੇ ਤੁਸੀਂ ਕਬੂਤਰ ਉਡਾਉਣਾ।
ਤੇ ਆਹ ਹਿਸਾਬ ਕਿਤਾਬ ਆ ਬਾਈ, ਤੇ ਬਾਕੀ ਵਧੀਆ ਸੈੱਟ ਆ, ਚੜ੍ਹਦੀ ਕਲਾ। ਤੇ ਬਾਕੀ ਕਈ ਭਰਾਵਾਂ ਨੂੰ ਵੀਰੇ ਆਉਂਦੀ ਆ ਪ੍ਰੋਬਲਮ ਵਿੱਚ, ਵੀਰਾਂ ਦੇ ਆਉਂਦੇ ਹੁੰਦੇ ਆ ਯਾਰ ਅੱਖਾਂ ਦੀ, ਠੀਕ ਆ ਵੀਰੇ। ਖੁੱਡਿਆਂ ਦੀ ਸਫਾਈ ਰੱਖੋਗੇ ਤਾਂ ਤੁਹਾਡੇ ਜਾਨਵਰਾਂ ਨੂੰ ਅੱਖਾਂ ਦੀ ਪ੍ਰੋਬਲਮ ਨਹੀਂ ਆਉਂਦੀ। ਖੁੱਡੇ ਸਾਫ਼ ਰੱਖੋ, ਖੁੱਡਿਆਂ ਦੇ ਹਵਾਦਾਰ ਹੋਣ, ਤੁਹਾਡੇ ਜਾਨਵਰਾਂ ਨੂੰ ਕਦੇ ਪ੍ਰੋਬਲਮ ਨਹੀਂ ਆਊ। ਤੇ ਥੋੜ੍ਹੇ ਬਹੁਤੇ ਮੁਲੱਪਾਂ ਦੀ ਵੀ ਨਾਲ ਪ੍ਰੋਬਲਮ ਆਉਂਦੀ ਆ। ਸੋ ਜੇ ਤੁਸੀਂ ਵੀਰੇ ਤਾਰਾ ਮੀਰਾ ਵਰਤੋ ਨਾ ਦਾਣੇ ਦੇ ਨਾਲ, ਜਿਵੇਂ ਕਹਿ ਲਓ ਬਈ ਪਝੱਤਰ ਪਰਸੈਂਟ ਦਾਣਾ, ਪੱਚੀ ਪਰਸੈਂਟ ਤਾਰਾ ਮੀਰਾ, ਬਾਰਾਂ ਮਹੀਨੇ ਤੀਹ ਦਿਨ, ਤੁਹਾਡੇ ਜਾਨਵਰਾਂ ਦੇ ਛੇਤੀ ਮੁਲੱਪ ਵੀ ਨਹੀਂ ਬਣਨਗੇ। ਫੋੜਾ, ਅੱਖਾਂ ਦੀ ਪ੍ਰੋਬਲਮ, ਨੱਕਾਂ ਦੇ ਨੱਕ ਦੇ ਵਿੱਚੋਂ ਪਾਣੀ ਜਿਹਾ, ਲਟਰਮ ਪਟਰਮ ਜੋ ਵੀ ਹੈਗਾ, ਇਹ ਵੀਰੇ ਤਾਰੇ ਮੀਰੇ ਨਾਲ ਬਿਲਕੁਲ ਹੀ ਹੰਡਰਡ ਪਰਸੈਂਟ ਇਲਾਜ ਆ ਇਹ ਚੀਜ਼ ਦਾ, ਠੀਕ ਹੈ ਜੀ। ਬਾਕੀ ਜੇ ਕੋਈ ਗੱਲਬਾਤ ਹੋਈ ਮੇਰੇ ਵੀਰ ਮੈਸੇਜ ਕਰ ਦਿਓ, ਆਪਦੇ ਬੰਨਿਓ ਟਰਾਈ ਕਰਾਂਗੇ ਜਿੰਨੀ ਵੀ ਹੈਲਪ ਕਰ ਸਕਦੇ ਹੋਏ। ਜਿਉਂਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।